ਟਰੱਕ ਅਨਕੰਟਰੋਲਡ ਸੀ, ਉਹਨਾਂ ਨੇ ਸ਼ਾਇਦ ਡਰਿੰਕ ਵੀ ਕੀਤੀ ਹੋਈ ਸੀਗੀ ਤੇ ਪਹਿਲਾਂ ਸਾਡੀ ਗੱਡੀ ਨੂੰ ਹਿੱਟ ਕੀਤਾ, ਇਹਦੇ ਬੈਕ ਤੇ ਹਿੱਟ ਹੋ ਕੇ ਅੱਗੇ ਜਾ ਕੇ ਬੱਸ 'ਚ ਲੱਗੀ। ਉਸ ਤੋਂ ਬਾਅਦ 'ਚ ਉਹ ਬਰੀਜ਼ਾ 'ਚ ਲੱਗੀ, ਜਾਣੀ ਦੀ ਤਿੰਨ ਚਾਰ ਗੱਡੀਆਂ ਹੋਰ ਨੇ, ਇਟੀਓਸ, ਕਰੇਟਾ, ਪੰਜ ਛੇ ਗੱਡੀਆਂ ਦੇ ਵਿੱਚ ਜਾਣੀ ਦੀ ਟੱਕਰ ਹੋਈ ਆ ਉਹਦੀ, ਟਰੱਕ ਵਾਲੇ ਦੀ।
ਨੁਕਸਾਨ ਤਾਂ ਨਹੀਂ ਹੋਇਆ ਸਰ ਛੇ ਗੱਡੀਆਂ ਦੇ ਵਿੱਚ?
ਨਹੀਂ ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ। ਜਾਣੀ ਦੀ ਆਹੀ ਆ ਕਿ ਵੀ ਜਿਹੜਾ ਗੱਡੀਆਂ ਭੰਨੀਆਂ ਗਈਆਂ, ਗੱਡੀਆਂ ਸਾਰੀਆਂ ਭੰਨੀਆਂ ਗਈਆਂ।
ਤੇ ਟਰੱਕ ਥਾਣੇ ਲੈ ਗਏ ਸਦਰ ਦੇ ਵਿੱਚ ਤੇ ਗੱਡੀਆਂ ਦੋ ਆਹ ਤਿੰਨ ਗੱਡੀਆਂ ਦਾ ਨੁਕਸਾਨ ਵੱਧ ਹੋਇਆ। ਇੱਕ ਉਹ ਡਿੱਗੀ ਟੁੱਟੀ ਖੜੀ ਹੈ ਸਾਰੀ, ਇੱਕ ਆ ਬਰੀਜਾ, ਇੱਕ ਆ ਸਵਿਫਟ। ਬਾਕੀ ਤਾਂ ਨਾਰਮਲ ਗੱਡੀਆਂ ਹੀ ਮਾੜਾ ਮੋਟਾ ਹੋਇਆ, ਉਹ ਘਰ ਨੂੰ ਲੈ ਗਏ।
ਉਹ ਆਪਦੇ ਲੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ ਔਰ ਤੁਸੀਂ ਦੇਖ ਰਹੇ ਹੋ Ludhiana Live. ਦੋਸਤੋ, ਇਸ ਵੇਲੇ ਅਸੀਂ ਖੜੇ ਹਾਂ Ludhiana ਸ਼ਹਿਰ ਦੇ 200 ਫੁੱਟਾ ਰੋਡ ਤੇ। ਤੁਸੀਂ ਦੇਖ ਸਕਦੇ ਹੋ ਕਿ 200 ਫੁੱਟਾ ਰੋਡ ਤੋਂ ਜਿਹੜੀ ਗੱਡੀਆਂ ਨੇ ਕਾਫੀ ਰਫ਼ਤਾਰ ਤੇ ਆ ਰਹੀਆਂ ਨੇ। ਹੁਣੇ ਹੁਣੇ ਇੱਥੇ ਜਿਹੜਾ ਵਾ ਕੁਝ ਸਮਾਂ ਪਹਿਲਾਂ ਜਿਹੜਾ ਵਾ ਇੱਕ ਹਾਦਸਾ ਹੋਇਆ, ਵੱਡਾ ਵੱਡਾ ਹਾਦਸਾ ਹੋਇਆ। ਹਾਦਸਾ ਕੀ ਹੋਇਆ ਉਹ ਤੁਹਾਨੂੰ ਮੈਂ ਬਾਅਦ ਚੋਂ ਦੱਸਦਾ, ਪਹਿਲਾਂ ਮੈਂ ਤੁਹਾਨੂੰ ਤਸਵੀਰਾਂ ਦਿਖਾਉਂਦਾ ਕਿ ਉਸ ਹਾਦਸੇ ਨਾਲ ਗੱਡੀਆਂ ਦਾ ਕਿੰਨਾ ਨੁਕਸਾਨ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਗੱਡੀਆਂ ਤੁਸੀਂ ਦੇਖਦੇ ਹੋ, ਬਰੀਜ਼ਾ ਗੱਡੀ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿ ਜਿਸ ਬੁਰੀ ਤਰ੍ਹਾਂ ਦੇ ਨਾਲ ਜਿਹੜਾ ਇਹ ਬਰੀਜ਼ਾ ਗੱਡੀ ਜਿਹੜੀ ਹੈ ਐਕਸੀਡੈਂਟਲ ਹੋ ਚੁੱਕੀ ਹੈਗੀ ਹੈ। ਤੁਹਾਨੂੰ ਦੱਸਦਾ ਕਿ ਇਸ ਵੇਲੇ ਅਸੀਂ ਭਾਈ ਵਾਲਾ ਚੌਂਕ ਤੇ ਜਿਹੜੇ ਰੈੱਡ ਲਾਈਟ ਤੁਸੀਂ ਕਹਿ ਸਕਦੇ ਹੋ, ਫੁੱਲਾਂ ਵਾਲਾ ਚੌਂਕ ਜਿਹੜਾ ਹੈਗਾ ਵਾ, ਫੁੱਲਾਂ ਵਾਲਾ ਚੌਂਕ ਤੇ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਰੈੱਡ ਲਾਈਟ ਤੇ ਖੜੇ ਆ, ਜੋ ਕਿ ਸਿੱਧਾ ਸਿੱਧਾ ਰਸਤਾ ਓਮੈਕਸ ਨੂੰ ਜਾਂਦਾ। ਅਗਰ ਇਸ ਰੈੱਡ ਲਾਈਟ ਤੋਂ ਸਿੱਧਾ ਜਾਓ ਤਾਂ ਹੋਟਲ ਕੀ ਤੋਂ ਅੱਗੇ ਤੁਸੀਂ ਲੋਧੀ ਕਲੱਬ ਵਾਲੇ ਸਾਈਡ ਤੇ ਚਲੇ ਜਾਂਦੇ ਹੈਗੇ ਹੋ। ਤੇ ਅਸੀਂ ਇਸ ਵੇਲੇ ਇੱਥੇ ਖੜੇ ਹੋਏ ਹਾਂ। ਤੁਸੀਂ ਦੇਖ ਸਕਦੇ ਹੋ ਕਿ ਐਕਸੀਡੈਂਟ ਹੋਣ ਕਰਕੇ ਥੋੜਾ ਰਸ਼ ਵੀ ਜਿਹੜਾ ਹੋ ਰਿਹਾ ਵਾ ਗੱਡੀਆਂ ਦਾ ਹੋਣ ਜਾ ਰਿਹਾ। ਉਹ ਤੁਹਾਨੂੰ ਦੱਸਦਾ ਵਾ ਕਿ ਹੋਇਆ ਕੀ ਅਸਲ ਦੇ ਵਿੱਚ। ਅਸਲ ਵਿੱਚ ਇਹ ਹੋਇਆ ਕਿ ਇੱਥੋਂ ਦੀ ਇੱਕ ਟਰੱਕ ਜਿਹੜਾ ਵਾ, ਟਰੱਕ ਡਰਾਈਵਰ ਆਪਣਾ ਟਰੱਕ ਲੈ ਕੇ ਆਇਆ, ਉਹ ਤਕਰੀਬਨ ਉਹਨਾਂ ਰੈੱਡ ਲਾਈਟ ਤੇ ਖੜੀਆਂ ਗੱਡੀਆਂ ਤੇ ਬਹੁਤ ਹੀ ਜ਼ੋਰ ਦੀ ਜਿਹੜਾ ਵਾ ਪਿੱਛੋਂ ਹਿੱਟ ਕੀਤਾ, ਜਿਸ ਕਰਕੇ ਤਕਰੀਬਨ 5 ਤੋਂ 6 ਗੱਡੀਆਂ ਜਿਹੜੀਆਂ ਨੇ ਉਹਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਵਾ, ਜਿਸ ਵਿੱਚ ਸਭ ਤੋਂ ਜ਼ਿਆਦਾ ਬਰੀਜ਼ਾ ਦੇ ਵਿੱਚ ਹੋਇਆ ਵਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਉੱਥੇ ਲੋਕ ਖੜੇ ਹੋਏ ਨੇ ਜੋ ਕਿ ਇਸ ਗੱਡੀ ਨੂੰ ਦੇਖ ਰਹੇ ਨੇ ਸਵਿਫਟ ਦਾ, ਜਿਨ੍ਹਾਂ ਦੀ ਤੁਸੀਂ ਹੁਣੇ ਖਬਰ ਸੁਣੀ, ਜਿਨ੍ਹਾਂ ਨੇ ਆਪਣੇ ਇੰਟਰਵਿਊ ਤੇ ਦੱਸਿਆ ਕਿ ਇਸ ਪ੍ਰਕਾਰ ਦੇ ਨਾਲ ਸਾਰਾ ਦਾ ਸਾਰਾ ਨੁਕਸਾਨ ਹੋਇਆ ਟਰੱਕ ਦੇ ਕਰਕੇ।
ਮੇਰਾ ਹਰਵੀਰ ਸਿੰਘ ਜੀ।
ਭਾਜੀ, ਕਿਸ ਪ੍ਰਕਾਰ ਦੇ ਨਾਲ ਐਕਸੀਡੈਂਟ ਹੋਇਆ, ਕਿਸ ਦਾ?
ਇਹ ਜੀ ਅਸੀਂ ਇੱਥੇ ਰੈੱਡ ਲਾਈਟ ਤੇ ਖੜੇ ਸੀਗੇ ਤੇ ਮਗਰੋਂ ਟਰੱਕ ਵਾਲਾ ਆਇਆ ਤੇ ਟਰੱਕ ਅਨਕੰਟਰੋਲਡ ਸੀ, ਉਹਨਾਂ ਨੇ ਸ਼ਾਇਦ ਡਰਿੰਕ ਵੀ ਕੀਤੀ ਹੋਈ ਸੀਗੀ ਤੇ ਪਹਿਲਾਂ ਸਾਡੀ ਗੱਡੀ ਨੂੰ ਹਿੱਟ ਕੀਤਾ, ਇਹਦੇ ਬੈਕ ਤੇ ਹਿੱਟ ਹੋ ਕੇ ਅੱਗੇ ਜਾ ਕੇ ਬੱਸ 'ਚ ਲੱਗੀ।
ਜੀ। ਜੀ।
ਉਸ ਤੋਂ ਬਾਅਦ 'ਚ ਉਹ ਬਰੀਜ਼ਾ 'ਚ ਲੱਗੀ, ਜਾਣੀ ਦੀ ਤਿੰਨ ਚਾਰ ਗੱਡੀਆਂ ਹੋਰ ਨੇ, ਇਟੀਓਸ, ਕਰੇਟਾ, ਪੰਜ ਛੇ ਗੱਡੀਆਂ ਦੇ ਵਿੱਚ ਜਾਣੀ ਦੀ ਟੱਕਰ ਹੋਈ ਆ ਉਹਦੀ, ਟਰੱਕ ਵਾਲੇ ਦੀ।
ਸਭ ਤੋਂ ਪਹਿਲਾਂ ਤੁਹਾਡੇ 'ਚ ਮਾਰੀ ਹੈ?
ਹਾਂ, ਸਭ ਤੋਂ ਪਹਿਲਾਂ ਜਾਣੀ ਦੀ ਰੈੱਡ ਲਾਈਟ ਤੇ ਖੜੇ ਸੀ, ਸਾਡੀ ਗੱਡੀ ਐਂਡ ਤੇ ਖੜੀ ਸੀ ਸਭ ਤੋਂ। ਇਹ 'ਚ ਬੈਕ ਤੇ ਹਿੱਟ ਕਰਕੇ ਫਿਰ ਇਹ ਫਰੰਟ ਤੇ ਜਾ ਕੇ ਬੱਸ ਖੜੀ ਸੀਗੀ ਸਕੂਲ ਵਾਲੇ ਬੱਚਿਆਂ ਦੀ, ਉਹ ਬੱਸ 'ਚ ਲੱਗੀ ਫਰੰਟ ਤੋਂ। ਤੇ ਫਿਰ ਉਦੋਂ ਬਾਅਦ 'ਚ ਉਹਨੇ ਦੂਜੀਆਂ ਗੱਡੀਆਂ ਨੂੰ ਹਿੱਟ ਕੀਤਾ, ਬਰੀਜ਼ਾ ਉਹ ਖੜੀ ਆ ਇੱਕ, ਇੱਕ ਇਟੀਓਸ ਸੀਗੀ, ਜਾਣੀ ਦੀ ਜਾਨ ਦਾ ਬਚਾਅ ਰਹਿ ਗਿਆ, ਉੱਦਾਂ ਗੱਡੀਆਂ ਪੰਜ ਛੇ ਹਿੱਟ ਹੋ ਗਈਆਂ ਕਾਫੀ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ ਛੇ ਗੱਡੀਆਂ ਦੇ ਵਿੱਚ?
ਨਹੀਂ ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ। ਜਾਣੀ ਦੀ ਆਹੀ ਆ ਕਿ ਵੀ ਜਿਹੜਾ ਗੱਡੀਆਂ ਭੰਨੀਆਂ ਗਈਆਂ, ਗੱਡੀਆਂ ਸਾਰੀਆਂ ਭੰਨੀਆਂ ਗਈਆਂ।
ਗੱਡੀਆਂ ਦਾ ਨੁਕਸਾਨ ਹੋ
ਜ਼ਿਆਦਾ ਨੁਕਸਾਨ ਕਿਹੜੀ ਗੱਡੀ ਦਾ ਹੋਇਆ? ਬਰੀਜ਼ਾ ਦਾ?
ਬਰੀਜ਼ਾ ਦਾ ਵੀ ਕਾਫੀ ਆ ਤੇ ਸਾਡੇ ਵਾਲੀ ਦਾ ਵੀ ਕਾਫੀ ਆ। ਇਹ ਫਰੰਟ ਤੋਂ ਵੀ ਗਈ ਕਿਉਂਕਿ ਬੈਕ ਵੀ ਗਈ, ਡਬਲ ਪਾਸਿਓਂ ਗਈ।
ਤੁਹਾਡੀ ਕਿਹੜੀ ਗੱਡੀ ਹੈ ਜਿਹਦਾ ਨੁਕਸਾਨ ਹੋਇਆ?
ਆ।
ਸਾਡੀ ਇਹ ਸਵਿਫਟ ਹੈ ਜੀ।
ਅੱਛਾ, ਸਵਿਫਟ ਹੈਗੀ ਤੁਹਾਡੀ ਹੈ।
ਹਾਂਜੀ, ਸਾਡਾ ਫਰੰਟ ਬੈਕ ਦੋਨੋਂ ਹੀ।
ਤੇ ਤੁਹਾਡੇ ਫਰੰਟ ਬੈਕ ਦੋਨੋਂ?
ਇਹ ਮੇਰੇ ਅੰਕਲ ਚਲਾ ਰਹੇ ਸੀਗੇ, ਉਹਨਾਂ ਦੀ ਗੱਡੀ ਹੈ, ਅਸੀਂ ਤਾਂ ਬਾਅਦ ਚ ਆਏ ਆ ਵੈਸੇ,
ਹੂੰ ਹੂੰ
ਮੂਹਰੇ ਬੱਸ ਖੜੀ ਸਕੂਲ ਵਾਲੀ, ਸਕੂਲ ਵਾਲੀ ਬੱਸ 'ਚ ਲੱਗੀ ਇਹ।
ਜਾਣ ਦੀ ਅੰਕਲ ਚਲਾ ਰਹੇ ਸੀਗੇ।
ਮਗਰ ਉਹ ਗੱਡੀ ਲੱਗੀ, ਫਿਰ ਇਹ ਸਕੂਲ ਵਾਲੀ ਬੱਸ 'ਚ ਲੱਗੀ, ਮਗਰ ਉਹਨੇ ਹਿੱਟ ਕਰਤਾ, ਫਿਰ ਬੱਸ 'ਚ ਲੱਗੀ, ਬੱਸ 'ਚ ਲੱਗ ਕੇ ਜਾਨੂੰ ਟਰੱਕ ਇੱਧਰ ਨੂੰ ਵੱਟਦਾ, ਫਿਰ ਉਹ ਬਰੀਜਾ 'ਚ ਲੱਗਿਆ, ਚਾਰ ਪੰਜ ਗੱਡੀਆਂ ਹੋਰ ਸੀ ਅੱਗੇ, ਉਹਨਾਂ 'ਚ ਲੱਗਿਆ ਟਰੱਕ।
ਹਾਂ, ਟਰੱਕ ਨੇ ਹਿੱਟ ਕਰਕੇ ਫਿਰ ਬੱਸ 'ਚ ਲੱਗੀ।
ਤੇ ਟਰੱਕ ਥਾਣੇ ਲੈ ਗਏ ਸਦਰ ਦੇ ਵਿੱਚ। ਤੇ ਗੱਡੀਆਂ ਦੋ ਆਹ ਤਿੰਨ ਗੱਡੀਆਂ ਦਾ ਨੁਕਸਾਨ ਵੱਧ ਹੋਇਆ। ਇੱਕ ਉਹ ਡਿੱਗੀ ਟੁੱਟੀ ਖੜੀ ਆ ਸਾਰੀ, ਇੱਕ ਆ ਬਰੀਜਾ, ਇੱਕ ਆ ਸਵਿਫਟ। ਬਾਕੀ ਤਾਂ ਨਾਰਮਲ ਗੱਡੀਆਂ ਦੀ ਮਾੜਾ ਮੋਟਾ ਹੋਇਆ, ਉਹ ਘਰ ਨੂੰ ਲੈ ਗਏ।
ਉਹ ਆਪਦੇ ਲੈ ਗਏ ਅਗਲਾ।
ਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਆਇਆ?
ਆ ਗਿਆ ਸੀ, ਹਾਂਜੀ, ਆ ਗਏ, ਗੱਡੀ ਲੈ ਗਏ,
ਹਾਂ, ਪ੍ਰਸ਼ਾਸਨ ਮੌਕੇ ਤੇ ਆ
ਗੱਡੀ ਲੈ ਗਏ? ਗੱਡੀ ਲੈ ਗਏ, ਟਰੱਕ ਲੈ ਕੇ ਗਏ ਆ?
ਡਰਾਈਵਰ ਨੂੰ ਵੀ ਟਰੱਕ ਲੈ ਗਏ, ਕਾਰਾਂ ਨੂੰ ਕਹਿ ਗਏ ਆ ਜਾਓ ਕਾਰਾਂ ਲੈ ਕੇ ਉੱਥੇ, ਤੇ ਡਰਾਈਵਰ ਨੂੰ ਵੀ ਲੈ ਗਏ।
ਠੀਕ ਹੈ, ਡਰਾਈਵਰ ਨੂੰ ਵੀ ਨਾਲ ਲੈ ਗਏ।
ਗਿਆ।
ਹਾਂਜੀ, ਪੁਲਿਸ ਵਾਲੇ ਦਾ
ਹਾਂਜੀ, ਡਰਾਈਵਰ ਨੂੰ ਉਹਨਾਂ ਨੇ ਹਿਰਾਸਤ 'ਚ ਲੈ ਲਿਆ ਤੇ ਆਪਣੇ ਟਰੱਕ ਨੂੰ ਲੈ ਲਿਆ ਹਿਰਾਸਤ 'ਚ, ਜਾਂਡੀ ਥਾਣੇ ਲੈ ਗਏ ਉਹ ਸਾਰਾ।
ਤੇ ਟਰੱਕ ਕਿਹੜਾ ਸੀਗਾ?
ਉਹ ਟੈਂਪੂ ਸੀਗਾ ਜੀ, ਸਵਰਾਜ ਕੈਂਟਰ ਟਾਈਪ ਟੈਂਪੂ ਸੀਗਾ,
ਟਰੱਕ ਭਾਈ ਕੈਂਟਰ ਟਾਈਪ ਜਿਹਾ ਸੀਗਾ,
ਅੱਛਾ
ਉਹ ਪਾਈਪਾਂ ਦਾ ਭਰਿਆ ਸੀ, ਲੋਹੇ ਦੀਆਂ ਪਾਈਪਾਂ ਦਾ।
ਟੈਂਪੂ ਸੀਗਾ ਕੈਂਟਰ।
ਅੱਛਾ, ਲੋਹੇ ਦੇ ਪਾਈਪਾਂ ਨਾਲ ਭਰਿਆ।
ਹਾਂ, ਲੋਹੇ ਦੀਆਂ ਪਾਈਪਾਂ ਦਾ ਭਰਿਆ ਹੋਇਆ ਸੀਗਾ ਜੀ।
ਤੇ ਤੁਹਾਡੇ ਅਕੋਰਡਿੰਗ ਬ੍ਰੇਕ ਨਾ ਵੱਜਣ ਦੇ ਕਰਕੇ ਇਹ ਘਟਨਾ ਹੋਈ ਹੈ ਸਾਰੀ?
ਬ੍ਰੇਕ ਮਾਰੇ ਨਹੀਂ ਵੀਰੇ ਉਹਨੇ, ਸ਼ਾਇਦ ਉਹਦੀ ਡਰਿੰਕ ਕੀਤੀ ਹੋਈ ਸੀ।
ਹਾਂ, ਬ੍ਰੇਕ, ਹਾਂ ਬ੍ਰੇਕ ਮਾਰੇ ਨਹੀਂ ਉਹਨੇ,
ਬਾਅਦ ਚ ਤਾਂ ਕਹਿੰਦਾ ਕਿ ਵੀ ਲੱਕੜ ਆ ਗਈ ਸੀਗੀ, ਲੱਕੜ ਦਾ ਕੋਈ ਹੁੰਦਾ ਗੁੱਲਾ ਗੱਲਾ ਜਿਹਾ ਰੱਖਿਆ, ਗੁਟਕਾ, ਕਹਿੰਦਾ ਬ੍ਰੇਕਾਂ ਥੱਲੇ ਗੁਟਕਾ ਆ ਗਿਆ।
ਗੁਟਕਾ ਆ ਗਿਆ ਬ੍ਰੇਕਾਂ ਥੱਲੇ।
ਸਾਡੇ ਹਿਸਾਬ ਨਾਲ ਡਰਿੰਕ ਕੀਤੀ ਹੋਈ ਸੀਗੀ। ਉੱਥੇ ਉਲਟੀ ਆਲਟੀ ਵੀ ਉਹਨੇ ਕਾਫੀ ਕੀਤੀ ਹੈ, ਦੋ ਤਿੰਨ ਗੇਰੀ, ਬ੍ਰੇਕ ਲੱਗੇ ਹੀ ਨਹੀਂ ਉਹ ਤੋਂ, ਤੇ ਫਿਰ ਪੰਜ ਛੇ ਗੱਡੀਆਂ ਹਿੱਟ ਕਰ ਗਿਆ ਜਾਣ ਦੀ ਉਹ।
ਤੇ ਕਿੱਥੇ ਕਿੱਥੇ ਗੱਡੀ ਖੜੀ ਹੈ? ਇੱਕ ਉਹ ਬਰੀਜ਼ਾ ਖੜੀ ਹੈ, ਇੱਕ ਤੁਹਾਡੀ ਆ ਰਹੀ ਸਵਿਫਟ, ਇੱਕ ਉਹ ਇੰਡੀਕੇਟਰ ਚੱਲਦੇ ਪਏ ਤੀਸਰੀ।
ਇੱਕ ਆ ਖੜੀ ਹੈ ਸਾਡੀ ਸਵਿਫਟ। ਨਹੀਂ, ਉਹ ਅਸੀਂ ਘਰੋਂ ਆਏ ਆ ਵਾਪਸ, ਅਸੀਂ ਘਰੋਂ ਆਏ ਆ।
ਹਾਂਜੀ, ਹੋਰ ਕਿਹੜੀ ਹੈ ਬਾਕੀ?
ਇੱਕ ਆ ਬਰੀਜ਼ਾ ਵਾ, ਇੱਕ ਉੱਥੇ ਖੜ ਇਟਿਓਸ ਉੱਥੇ ਖੜੀ ਆ, ਨਾਲ ਉਹਦੇ ਕਰੇਟਾ ਲੈ ਗਏ।
ਇੱਕ ਆ ਅੱਗੇ ਖੜੀ ਹੋਈ ਹੈ।
ਦੋ ਗੱਡੀਆਂ ਹੋਰ ਸੀਗੀਆਂ, ਉਹ ਲੈ ਗਏ ਮਾਈਨਰ ਮਾਈਨਰ ਵਾਲੀਆਂ।
ਅੱਛਾ, ਕਰੇਟਾ ਲੈ ਗਏ।
ਹਾਂਜੀ, ਕੋਈ ਗੱਲ ਨਹੀਂ ਭਾਈ, ਠੀਕ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਦੋਸਤੋ, ਇਹ ਸੀਗੇ ਕਿ ਜਿਨ੍ਹਾਂ ਦੀਆਂ ਗੱਡੀਆਂ ਨੇ, ਜਿਨ੍ਹਾਂ ਦੀ ਗੱਡੀਆਂ ਦੇ ਕਹਿ ਸਕਦੇ ਹੋ ਕਿ ਐਕਸੀਡੈਂਟ ਦੇ ਕਰਕੇ ਇੱਧਰ ਕਾਫੀ ਡੈਮੇਜ ਹੋ ਚੁੱਕੇ ਨੇ। ਸਾਫ਼ ਤੌਰ ਤੇ ਇਹ ਕਹਿਣਾ ਹੈਗਾ ਵੈ ਕਿ ਜਿਹੜਾ ਇੱਕ ਟਰੱਕ ਡਰਾਈਵਰ ਸੀਗਾ ਕਿ ਪਿੱਛੋਂ ਟਰੱਕ ਕਾਫੀ ਤੇਜ਼ੀ ਦੇ ਨਾਲ ਲੈ ਕੇ ਆਇਆ ਔਰ ਤੇ ਉਹਨਾਂ ਨੇ ਬ੍ਰੇਕ ਨਾ ਲਾਉਣ ਕਰਕੇ ਤਕਰੀਬਨ 5 ਤੋਂ 6 ਗੱਡੀਆਂ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ। ਤੁਹਾਨੂੰ ਮੈਂ ਦਿਖਾਉਣਾ ਚਾਹਾਂਗਾ ਇੱਕ ਵਾਰੀ, ਤੁਸੀਂ ਦੇਖ ਸਕਦੇ ਹੋ ਕਿ ਬਰੀਜ਼ਾ ਗੱਡੀ ਖੜੀ ਹੋਈ ਹੈ, ਕਿਸ ਹਾਲਾਤ ਦੇ ਵਿੱਚ ਹੈ। ਸੋ ਕੈਮਰਾ ਪਰਸਨ ਸਾਗਰ ਦੇ ਨਾਲ ਹਰਦੀਪ, ਤੁਹਾਨੂੰ ਦਿਓ ਇਜਾਜ਼ਤ, ਧੰਨਵਾਦ, ਜੁੜੇ ਰਹੋ Ludhiana Live ਦੇ ਨਾਲ।